ਜੇ ਅਸੀਂ ਗਰੀਬਾਂ ਨੂੰ ਜਾਂ ਜਿਹੜੇ ਵਿੱਤੀ ਤੌਰ ਤੇ ਪਛੜਿਆ ਵਰਗ ਹੈ, ਉਸ ਨੂੰ ਅਸੀਂ ਬਿਲਕੁਲ ਸਹੀ ਵਿੱਦਿਆ ਦੇ ਦਿੰਦੇ ਹਾਂ ਉਹਨਾਂ ਬੱਚਿਆਂ ਨੂੰ, ਤੇ ਤਦ ਹੀ ਉਹ ਆਪਣਾ ਭਵਿੱਖ ਬਣਾ ਕੇ ਇਹ ਗਰੀਬੀ ਤੇ ਅਮੀਰੀ ਦਾ ਪਾੜਾ ਖਤਮ ਕਰ ਸਕਦੇ ਆ। ਸਾਡੇ ਜਿਹੜੇ ਪਛੜੇ ਤੌਰ ਤੇ, ਵਿੱਤੀ ਤੌਰ ਤੇ ਪਛੜੇ ਲੋਕ ਨੇ, ਮੈਂ ਸਮਝਦਾ ਕਿ ਉਹਨਾਂ ਦੀ ਪਹਿਲੀਆਂ ਸਰਕਾਰਾਂ ਦੇ ਵਿੱਚ ਮਜਬੂਰੀ ਹੋ ਜਾਂਦੀ ਸੀ ਸਰਕਾਰੀ ਸਕੂਲਾਂ ਦੇ ਵਿੱਚ ਬੱਚੇ ਪੜ੍ਹਾਉਣਾ, ਔਰ ਜਿਹੜੇ ਬਾਕੀ ਅਮੀਰਾਂ ਦੇ ਬੱਚੇ ਆ, ਉਹ ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ ਸੀ। ਪਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ, ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਜੀ ਨੇ, ਸਾਡੇ ਰਾਸ਼ਟਰੀ ਸੰਯੋਜਕ ਅਰਵਿੰਦ ਕੇਜਰੀਵਾਲ ਤੇ ਮਨੀਸ਼ ਸਿਸੋਦੀਆ ਜੀ ਦੀ ਅਗਵਾਈ ਦੇ ਵਿੱਚ ਇਹ ਬੀੜਾ ਚੁੱਕਿਆ ਕਿ ਅਸੀਂ ਉਹਨਾਂ ਲੋਕਾਂ ਦੇ ਬੱਚੇ ਪੜ੍ਹਾਉਣੇ ਨੇ ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਜਿਨ੍ਹਾਂ ਨੂੰ ਮਿਆਰੀ ਸਿੱਖਿਆ ਨਹੀਂ ਮਿਲ ਰਹੀ। ਔਰ ਸਰਕਾਰ ਬਣਦਿਆਂ ਪਹਿਲੇ ਦਿਨ ਤੋਂ ਜਿਹੜਾ ਕੰਮ ਕਰਨਾ ਸ਼ੁਰੂ ਕੀਤਾ, ਉਹ ਸਰਕਾਰੀ ਸਕੂਲਾਂ ਦੇ ਉੱਤੇ ਕਰਨਾ ਸ਼ੁਰੂ ਕੀਤਾ।
ਮੈਨੂੰ ਬੜੀ ਇਸ ਗੱਲ ਦੀ ਖੁਸ਼ੀ ਹੈ ਕਿ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਤੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਜੀ ਬੈਂਸ ਵੱਲੋਂ ਲਗਾਤਾਰ ਜਿਹੜੇ ਉਪਰਾਲੇ ਕੀਤੇ ਜਾ ਰਹੇ ਨੇ, ਅੱਜ ਇਹਨਾਂ ਸਕੂਲਾਂ ਦੇ ਵਿੱਚ ਆ ਕੇ ਬੜੇ ਸਾਰਥਕ ਨਤੀਜੇ ਵੇਖਣ ਨੂੰ ਸਾਹਮਣੇ ਮਿਲੇ ਨੇ। ਸ਼੍ਰੀ ਅਰਵਿੰਦ ਕੇਜਰੀਵਾਲ ਤੇ ਮਨੀਸ਼ ਸਿਸੋਦੀਆ ਜੀ ਦੀ ਅਗਵਾਈ ਦੇ ਵਿੱਚ ਇਹ ਜਿੰਨੇ ਵੀ ਕੰਮ ਹੋਏ ਨੇ, ਅੱਜ ਉਹਨਾਂ ਦੇ ਰਿਜ਼ਲਟ ਇੱਥੇ ਆਉਣੇ ਚਾਲੂ ਹੋ ਗਏ ਨੇ। ਮੈਂ ਇਹ ਸਕੂਲਾਂ ਦੀ ਹਾਲਤ ਵੇਖ ਕੇ ਦਾਅਵੇ ਨਾਲ ਕਹਿ ਸਕਦਾ ਕਿ ਅਸੀਂ ਕਿਸੇ ਵੀ ਮਾਡਰਨ ਤੇ ਪ੍ਰਾਈਵੇਟ ਸਕੂਲਾਂ ਨਾਲੋਂ ਸਾਡੇ ਸਕੂਲ ਬਿਹਤਰ ਨੇ। ਲਗਾਤਾਰ ਇੱਥੇ ਬੱਚਿਆਂ ਦੀ ਗਿਣਤੀ ਵੱਧ ਰਹੀ ਹੈ ਔਰ ਜਿਹੜੇ ਪ੍ਰਾਈਵੇਟ ਸਕੂਲ ਨੇ, ਉੱਥੋਂ ਬੱਚਿਆਂ ਦੀ ਗਿਣਤੀ ਡ੍ਰੌਪ ਹੋ ਰਹੀ ਹੈ। ਮਤਲਬ ਕਿ ਗਵਰਨਮੈਂਟ ਸਕੂਲਾਂ ਨਾਲੋਂ ਵਧੀਆ ਇੱਥੇ ਵਿੱਦਿਆ ਦਿੱਤੀ ਜਾ ਰਹੀ ਹੈ। ਵਧੀਆ ਸਪੋਰਟਸ ਐਕਟੀਵਿਟੀ ਨੇ, ਵਧੀਆ ਕਲਚਰਲ ਐਕਟੀਵਿਟੀਜ਼ ਨੇ, ਐਕਸਟਰਾ ਕਰਿਕੂਲਮਸ ਦੀਆਂ ਵਧੀਆ ਇੱਥੇ ਐਕਟੀਵਿਟੀਜ਼ ਹੋ ਰਹੀਆਂ ਨੇ ਔਰ ਬਿਲਡਿੰਗ ਤੇ ਜਿਹੜੇ ਇੱਥੇ ਇੰਟਰੈਕਟਿਵ ਪੈਨਲਸ, LED ਤੇ ਹੋਰ ਜਿਹੜੇ ਇੰਟਰੈਕਟਿਵ ਪੈਨਲਸ ਅੱਜ ਮਾਡਰਨ ਸਮਾਰਟ ਸਕੂਲਾਂ 'ਚ ਲਾਏ ਜਾ ਰਹੇ ਨੇ, ਸਾਡੇ ਸਾਰੇ ਸਕੂਲਾਂ 'ਚ ਲੱਗੇ ਨੇ ਔਰ ਅੱਜ ਬੱਚਿਆਂ ਨੂੰ ਮਿਆਰੀ ਸਿੱਖਿਆ ਮਿਲ ਰਹੀ ਆ। ਔਰ ਬੱਚੇ ਵੀ ਇੱਥੋਂ ਕਿਸੇ ਪੱਖੋਂ ਮੈਂ ਘੱਟ ਨਹੀਂ ਵੇਖੇ, ਚਾਹੇ ਉਹ ਸਪੋਰਟਸ ਹੋਵੇ, ਚਾਹੇ ਅਕੈਡਮਿਕ ਹੋਵੇ, ਹਰ ਖੇਤਰ ਦੇ ਵਿੱਚ ਇਹ ਮੱਲਾਂ ਮਾਰ ਰਹੇ ਨੇ। ਇਹਦਾ ਸਿਹਰਾ ਜਿੱਥੇ ਸਰਕਾਰ ਨੂੰ ਜਾਂਦਾ, ਮਨੀਸ਼ ਸਿਸੋਦੀਆ ਜੀ ਤੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਜਾਂਦਾ, ਉੱਥੇ ਵਿਸ਼ੇਸ਼ ਤੌਰ ਤੇ ਸਾਡੇ ਇੱਥੋਂ ਦੇ ਪ੍ਰਿੰਸੀਪਲ ਤੇ ਅਧਿਆਪਕਾਂ ਨੂੰ ਜਾਂਦਾ, ਜਿਨ੍ਹਾਂ ਨੇ ਆਪਣੀ ਜ਼ਿੰਮੇਵਾਰੀ ਸਮਝ ਕੇ ਆਉਣ ਵਾਲੇ ਭਵਿੱਖ ਦੇ ਨੂੰ ਬੜੇ ਚੰਗੀ ਤਰ੍ਹਾਂ ਵਧੀਆ ਸਿੱਖਿਆ ਔਰ ਉਹਨਾਂ ਨੂੰ ਇਹ ਵਧੀਆ ਤਰੀਕੇ ਦੇ ਨਾਲ ਪਾਲਣ ਪੋਸ਼ਣ ਕੀਤਾ ਜਾ ਰਿਹਾ। ਇੱਥੇ ਮਿਡ ਡੇ ਮੀਲ ਜਿਹੜਾ, ਉਹਦਾ ਬਹੁਤ ਵਧੀਆ ਵਿਵਸਥਾ ਹੈ, ਆਪ ਬਣਵਾਉਂਦੇ ਨੇ, ਆਪ ਖਵਾਉਂਦੇ ਨੇ, ਕਿਸੇ ਚੀਜ਼ ਦੀ ਕੋਈ ਕਸਰ ਨਹੀਂ ਗੀ। ਲਾਇਬ੍ਰੇਰੀ ਬਣੀ ਆ, ਇੱਥੇ ਸਰਕਾਰ ਵੱਲੋਂ ਲਾਇਬ੍ਰੇਰੀ ਦੀਆਂ ਕਿਤਾਬਾਂ ਵਾਸਤੇ ਗ੍ਰਾਂਟਾਂ, ਕਾਪੀਆਂ ਕਿਤਾਬਾਂ ਵਾਸਤੇ ਗ੍ਰਾਂਟਾਂ, ਕੋਈ ਚੀਜ਼ ਨਹੀਂ ਗੀ, ਸਿਰਫ ਬੱਚਿਆਂ ਨੇ ਆ ਕੇ ਪੜ੍ਹਨਾ ਵਾ। ਵਰਦੀਆਂ ਮੁਫਤ ਦਿੱਤੀਆਂ ਜਾ ਰਹੀਆਂ, ਕਿਸੇ ਚੀਜ਼ ਦਾ ਕੋਈ ਖਰਚਾ ਨਹੀਂ ਗਾ। ਸੋ ਮੈਂ ਇੱਥੇ ਅੱਜ ਇਹੀ ਅਪੀਲ ਕੀਤੀ ਹੈ ਕਿ ਲੋਕੀ ਇਹ ਮਿਆਰੀ ਸਿੱਖਿਆ ਦਾ ਇੱਥੇ ਫਾਇਦਾ ਲੈਣ। ਜਿਹੜੇ ਸਾਡੇ ਟੀਚਰ ਨੇ, ਉਹ ਬਾਹਰਲੇ ਜਿਹੜੇ ਸਭ ਤੋਂ ਵਧੀਆ ਐਜੂਕੇਸ਼ਨ ਚ ਮੁਲਕ ਨੇ, ਉੱਥੋਂ ਟ੍ਰੇਨਿੰਗ ਸਾਡੀ ਸਰਕਾਰ ਕਰਾ ਰਹੀ ਹੈ, ਚਾਹੇ ਉਹ ਫਿਨਲੈਂਡ ਹੋਵੇ, ਨਾਰਵੇ ਹੋਵੇ ਜਾਂ ਹੋਰ ਵੱਡੇ ਵੱਡੇ ਮੁਲਕ ਨੇ, ਉੱਥੋਂ ਸਾਡੇ ਟ੍ਰੇਨਿੰਗ ਹੋ ਕੇ ਟੀਚਰਾਂ ਦੀ ਵੱਖਰੇ ਵੱਖਰੇ ਬੈਚਾਂ ਚ ਆ ਰਹੀ ਹੈ। ਇੱਥੇ ਬਾਕੀ ਟੀਚਰਾਂ ਨੂੰ ਸਿੱਖਿਆ ਦੇ ਰਹੇ ਨੇ। ਸੋ ਬਹੁਤ ਵਿਸ਼ਵ ਪੱਧਰ ਦੀ ਮਿਆਰੀ ਸਿੱਖਿਆ ਦਿੱਤੀ ਜਾ ਰਹੀ ਹੈ ਔਰ ਸਰਕਾਰ ਵੱਲੋਂ ਇਨਫਰਾਸਟ੍ਰਕਚਰ ਡਿਵੈਲਪ ਕੀਤਾ ਜਾ ਰਿਹਾ।